ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਬਹਾਦਰ ਨਗਰ ਵਿਖੇ ਉਸ ਵੇਲੇ ਬੜੀ ਜੱਗੋ ਤੇਰ੍ਹਵੀਂ ਘਟਨਾ ਵਾਪਰੀ, ਜਦੋਂ ਇੱਕ ਇਕਲੌਤੇ ਪੁੱਤਰ ਨੇ ਆਪਣੇ ਸਾਬਕਾ ਫੌਜੀ ਪਿਤਾ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਦਿਆਂ ਰਾਤ ਨੂੰ ਹੀ ਉਸ ਦਾ ਸੰਸਕਾਰ ਕਰ ਦਿੱਤਾ ਗਿਆ। ਉਕਤ ਜਾਣਕਾਰੀ ਐਸਐਚਓ ਗੁਰਮੁਖ ਸਿੰਘ ਵਲਟੋਹਾ ਅਤੇ ਡੀਐਸਪੀ ਸਰਦਾਰ ਪ੍ਰੀਤਿੰਦਰ ਸਿੰਘ ਭਿੱਖੀਵਿੰਡ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦਿੱਤੀ ਗਈ। ਪੁਲਿਸ ਵੱਲੋਂ ਘਟਨਾ ਦਾ ਪਤਾ ਲੱਗਦਿਆਂ ਹੀ ਤੁਰੰਤ ਪਿੰਡ ਪਹੁੰਚ ਕੇ ਮ੍ਰਿਤਕ ਸੁਖਵੰਤ ਸਿੰਘ ਦੀਆਂ ਅਸਥੀਆਂ ਨੂੰ ਆਪਣੇ ਕਬਜ਼ੇ ਵਿੱਚ ਲਿਆ ਅਤੇ ਹੋਰ ਜਾਂਚ ਟੀਮਾਂ ਦਾ ਸਹਾਰਾ ਲੈ ਕੇ ਵੱਖ-ਵੱਖ ਥਿਊਰੀਆਂ ਤੇ ਕੰਮ ਕਰਦਿਆਂ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਗਈ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਹਾਂਜੀ, ਉਹ ਰੱਖੋ, ਚਲ ਹੱਥ ਲਵਾ। ਇੱਕ ਪਾਸੇ ਵਹਿੰਦੇ ਪਏ, ਇੱਕ ਪਾਸੇ ਕਰ ਵਿੱਚ ਸੱਤਾ ਹੀ ਵਿੱਚ ਇੱਧਰ ਇੱਧਰ ਬਾਹਰ ਨੂੰ ਕੱਢੋ, ਵਿੱਚ ਨਾ ਕੱਢੋ, ਇੱਥੇ ਕਰ ਲਾ ਸਿਰੇ ਦੀ ਕਰਦੇ ਜੇ ਅੱਧੇ ਅੱਧੇ ਪਰੇ ਨਹੀਂ ਬਣਾਈ।
ਉਹ ਲੱਕੜ ਦੀ ਫੜ ਲੈਣੀ ਆ ਫੱਟੀ ਜੀ।
ਇੱਧਰ ਇੱਕੇ ਥਾਂ ਤੇ
ਨਹੀਂ, ਉਹ ਨੀ ਬਣਾਈ, ਆ ਲੈ ਫੱਟੀ ਜੀ।
ਪਿੰਡ ਬਹਾਦਰ ਨਗਰ ਕੱਲ ਰਾਤ ਇੱਕ ਬੜੀ ਅ, ਦੁਖਦਾਈ ਘਟਨਾ ਹੋਈ, ਜਦੋਂ ਪੁੱਤਰ ਵੱਲੋਂ ਹੀ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਗਿਆ। ਅ, ਇਸ ਸੰਬੰਧੀ ਜਿਹੜੀ ਮੋਤਬਰਾਨਾ ਇਨਫੋਰਮੇਸ਼ਨ ਆ, ਉਹ ਐਸਐਚਓ ਥਾਣਾ ਵਲਟੋਹਾ ਨੂੰ ਰਿਸੀਵ ਹੋਈ, ਜਿਸ ਸੰਬੰਧੀ ਪੁਲਿਸ ਪਾਰਟੀ ਤੇ ਮੈਂ ਵੀ ਮੌਕੇ ਤੇ ਪੁੱਜਾ, ਅ, ਜਿੱਥੇ ਜਾ ਕੇ ਤਸਦੀਕ ਕਰਨ ਤੇ ਸਾਨੂੰ ਇਹ ਗੱਲ ਪਤਾ ਲੱਗੀ ਕਿ ਕੱਲ ਸ਼ਾਮ ਸੁਖਵੰਤ ਸਿੰਘ ਸਨ of Ajit Singh, ਇਹ ਮਰਨ ਵਾਲੇ ਨੇ। ਸਤਵਿੰਦਰ ਸਿੰਘ ਇਹਨਾਂ ਦਾ ਲੜਕਾ ਹੈ, ਸਤਵਿੰਦਰ ਸਿੰਘ ਸਨ of Sukhwant Singh, ਜਿਹਨੇ ਗੋਲੀ ਚਲਾ ਕੇ ਆਪਣੇ ਪਿਤਾ ਦਾ ਕਤਲ ਕੀਤਾ। ਇਹਨਾਂ ਦੇ ਜਿਹੜਾ ਝਗੜਾ ਆ, ਉਹ ਕੱਲ ਸ਼ਾਮੀ ਝੋਨੇ ਨੂੰ ਮੰਡੀ ਵਿੱਚ ਸੁੱਟਣ ਨੂੰ ਲੈ ਕੇ ਹੋਇਆ।
ਇਸ ਗੱਲ ਦੀ ਤਕਰਾਰ ਦੋਵਾਂ ਪਿਓ ਪੁੱਤਾਂ ਦੇ ਵਿੱਚ ਹੋਈ। ਪਿਓ ਨੇ ਜਿਹੜਾ ਕਿ ਥੋੜਾ ਜਿਹਾ ਸ਼ਰਾਬੀ ਸੀ, ਉਹਨੇ ਦੁਨਾਲੀ ਕੱਢ ਕੇ ਆਪਣੇ ਲੜਕੇ ਵੱਲ ਕੀਤੀ ਤੇ ਮੁੰਡੇ ਨੇ ਦੁਨਾਲੀ ਖੋਹ ਕੇ ਆਪਣੇ ਪਿਤਾ ਦੇ ਫਾਇਰ ਕਰ ਦਿੱਤਾ ਤੇ ਉਹਦੇ ਨਲਾਂ ਦੇ ਵਿੱਚ ਲੱਗੀ। ਪਿਤਾ ਜੀ ਜਿਹੜੇ ਜ਼ਖਮੀ ਹੋ ਗਏ, ਉਹਨਾਂ ਨੂੰ ਚੁੱਕ ਕੇ ਹਸਪਤਾਲ ਲਿਜਾਇਆ ਗਿਆ ਤੇ ਡਾਕਟਰ ਸਾਹਿਬ ਨੇ ਦਾਖਲ ਕੀਤੇ ਤੋਂ ਪਹਿਲਾਂ ਹੀ ਉਹਨਾਂ ਨੂੰ ਚੈੱਕ ਕਰਕੇ ਦੱਸ ਦਿੱਤਾ ਵੀ ਇਹ ਮਰ ਚੁੱਕੇ ਨੇ, ਇਹਨਾਂ ਦੀ ਮੌਤ ਹੋ ਚੁੱਕੀ ਆ। ਜਿਸ ਸੰਬੰਧੀ ਇਹ ਡੈੱਡ ਬੋਡੀ ਲੈ ਕੇ ਫੇਰ ਆਪਣੇ ਪਿੰਡ ਆ ਗਏ, ਕਿਉਂਕਿ ਇੱਕੋ ਘਰ ਨਾਲ ਸੰਬੰਧਿਤ ਮਾਮਲਾ ਸੀ, ਮਤਲਬ ਕਿ ਪੁੱਤਰ ਵੱਲੋਂ ਹੀ ਪਿਤਾ ਦਾ ਜਿਹੜਾ ਕਤਲ ਕੀਤਾ ਗਿਆ ਸੀ। ਇਸ ਕਰਕੇ ਇਹਨਾਂ ਨੇ ਸਵੇਰ ਜਿਹੜਾ ਇਹਦਾ ਸੰਸਕਾਰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੇ ਬਿਨਾਂ ਹੀ ਕਰ ਦਿੱਤਾ। ਇਸ ਸੰਬੰਧੀ ਜਦੋਂ ਇਨਫੋਰਮੇਸ਼ਨ ਤੇ ਅਸੀਂ ਮੌਕੇ ਤੇ ਪੁੱਜੇ ਹਾਂ ਤੇ ਮੌਕੇ ਤੇ ਪੜਤਾਲ ਕੀਤੀ ਤੇ ਮਰਨ ਵਾਲੇ ਦੀ ਪਤਨੀ ਜਸਵੀਰ ਕੌਰ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਜਿਹੜੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਜੀਵਨ ਇੱਕ, ਦੋ ਸੌ ਅਠੱਤੀ ਤੇ ਆਰਮਜ਼ ਐਕਟ ਦੀਆਂ ਵੱਖ-ਵੱਖ ਧਾਰਾਵਾਂ ਥੱਲੇ ਥਾਣੇ ਬਲਟੋਹੀ ਵਿਖੇ ਪਰਚਾ ਦਰਜ ਕਰਕੇ ਤੇ ਇਹਦੀ ਤਫਤੀਸ਼ ਮੁਕੰਮਲ ਅ, ਜਿਹੜੀ ਆ ਉਹ ਆਰੰਭ ਕਰ ਦਿੱਤੀ। ਤੇ ਤਫਤੀਸ਼ ਦੌਰਾਨ ਇਹ ਗੱਲ ਬਿਲਕੁਲ ਸਾਹਮਣੇ ਆਈ ਆ ਕਿ ਮਰਨ ਵਾਲੇ ਸੁਖਵੰਤ ਸਿੰਘ ਦੇ ਲੜਕੇ ਵੱਲੋਂ ਹੀ ਉਹਦੇ ਲਾਇਸੈਂਸੀ ਵੈਪਨ ਦੇ ਨਾਲ ਫਾਇਰ ਕਰਕੇ ਆਪਣੇ ਪਿਤਾ ਦਾ ਕਤਲ ਕੀਤਾ ਗਿਆ। ਇਸ ਸੰਬੰਧੀ ਜਿਹੜੀ ਐਫ ਐਸ ਐਲ ਟੀਮਾਂ ਵੀ ਮੌਕੇ ਤੇ ਬੁਲਾਈਆਂ ਗਈਆਂ, ਹੋਰ ਜਿਹੜੇ ਸਾਇੰਟੀਫਿਕ ਐਕਸਪਰਟ ਉਹ ਵੀ ਆਏ ਤੇ ਮੌਕੇ ਤੇ ਤਫਤੀਸ਼ ਕਰਦੇ ਹੋਏ ਸਾਨੂੰ ਉਹਦੇ ਕੁਝ ਜਿਹੜੇ ਖੂਨ ਆਲੂਦ ਕੱਪੜੇ ਤੇ ਖੂਨ ਆਲੂਦ ਜਿਹੜੀ ਮਿੱਟੀ ਆ ਜਿਹੜੀ ਮਿਲੀ ਆ, ਜਿਹਨੂੰ ਵੱਖ ਫਰਦ ਰਾਹੀਂ ਕਬਜ਼ਾ ਪੁਲਿਸ ਦੇ ਵਿੱਚ ਲਿਆ ਗਿਆ। ਸੋ ਇਹਦੇ ਸੰਬੰਧੀ ਜਿਹੜਾ ਮੁਕੱਦਮਾ ਉਹ ਅਸੀਂ ਦਰਜ ਕਰ ਲਿਆ, ਜਿੱਥੇ ਇਹਨਾਂ ਨੇ ਅ, ਜਿਹੜੀ ਮ੍ਰਿਤਕ ਦਾ ਅੰਤਮ ਸੰਸਕਾਰ ਕੀਤਾ ਸੀ, ਉਸ ਤੋਂ ਉਹਦੀਆਂ ਅਸਥੀਆਂ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਲੈ ਲਈਆਂ ਤੇ ਸਾਰਿਆਂ ਨੂੰ ਅਸੀਂ ਐਨਾਲਿਸਿਸ ਵਾਸਤੇ ਐਫ ਐਸ ਐਲ ਭੇਜਾਂਗੇ ਤੇ ਇਹਦੇ ਨਾਲ ਮੌਤ ਦੇ ਕਾਰਨਾਂ ਬਾਰੇ ਵੀ ਪਤਾ ਲਗਾਇਆ ਜਾਊਗਾ। ਤੇ ਨਾਲ ਦੀ ਨਾਲ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਜਿਨ੍ਹਾਂ ਵਿਅਕਤੀਆਂ ਨੇ ਇਹਦਾ ਅੰਤਮ ਸੰਸਕਾਰ ਕੀਤਾ ਤੇ ਸਬੂਤਾਂ ਨੂੰ ਮਿਟਾਇਆ ਵਾ, ਉਹਦੇ ਪ- ਸੰਬੰਧੀ ਵੀ ਪੜਤਾਲ ਕਰਕੇ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਲੜਕੇ ਨੇ ਆਪਣੇ ਪਿਤਾ ਦਾ ਕਤਲ ਕਰਨ ਤੋਂ ਬਾਅਦ ਜਿਹੜੀ ਘਰ ਲੱਗੀ ਡੀਵੀਆਰ ਲਾਹ ਕੇ ਤੇ ਸਮੇਤ ਆਪਣੇ ਪਰਿਵਾਰ ਉਹ ਘਰ ਤੋਂ ਅੱਗੇ ਪਿੱਛੇ ਹੋ ਗਿਆ। ਉਹਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਜਿਹੜੀਆਂ ਪਾਰਟੀਆਂ ਬਣਾ ਕੇ ਜਿੱਥੇ ਜਿੱਥੇ ਇਹਨਾਂ ਦੀਆਂ ਰਿਸ਼ਤੇਦਾਰੀਆਂ ਜਾਂ ਲੁਕਣ ਥਾਵਾਂ ਨੇ, ਉੱਥੇ ਰੇਡ ਕਰਨ ਵਾਸਤੇ ਅਸੀਂ ਜਿਹੜੀ ਪੁਲਿਸ ਪਾਰਟੀਆਂ ਭੇਜ ਦਿੱਤੀਆਂ ਤੇ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਊਗਾ ਤੇ ਢੁਕਵੀਂ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। Thank you.